ਹੋ ਮੈਂ ਉਸ ਤੋਂ ਬਲਿਹਾਰੇ ਜਾਵਾਂ, ਤੇਰਾ ਜਿਸ ਕਲਬੂਤ ਬਣਾਇਆ। ਹੋ ਪੰਜ ਤੱਤ ਇਕੱਠੇ ਕਰਕੇ ਜਿਸ ਨੇ ਰੂਹ ਵਿੱਚ ਆਪ ਟਿਕਾਇਆ। ਕਿਸੇ ਚੀਜ਼ ਦੀ ਕਸਰ ਨਾ ਛੱਡੀ, ਉਹਨੇ ਹਰ ਰੰਗ ਐਸਾ ਲਾਇਆ। ਹੋ ਕਾਦਰ ਦੀ ਕੁਦਰਤ ਦਾ ਯਮਲਾ, ਤੇ ਜੱਟਾ ਭੇਦ ਕਿਸੇ ਨਾ ਤੇਰਾ ਪਾਇਆ। ਉਸਤਾਦ ਜੀ ਦਾ ਉਹ ਗੀਤ ਮੈਂ ਤੁਹਾਡੇ ਨਜ਼ਰ ਕਰਨ ਲੱਗਿਆ। ਲਾਲ ਚੂੜੇ ਵਾਲੀ ਸੀਡੀ 'ਚ ਮੈਂ, ਸ਼ਿੰਦਾ ਜੀ ਨੇ ਮੇਰਾ ਇਹ ਗੀਤ ਰਿਕਾਰਡ ਕੀਤਾ ਸੀ, ਬਹੁਤ ਪਸੰਦ ਕੀਤਾ ਗਿਆ ਸੀ। ਤਾਂ ਪੇਸ਼ ਹੈ ਜੀ। ਹੋ ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਹੋ ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਹੋ ਮੈਂ ਤੇਰੀ ਤੂੰ ਮੇਰਾ।
ਕਿਆ ਬਾਤ ਆ, ਕਿਆ ਬਾਤ ਆ।
Thank you.
ਤੇ ਇੱਕ ਤੁਹਾਡਾ ਟ੍ਰਿਬਿਊਟ ਆਇਆ ਸੀ, ਉਹ ਮੈਨੂੰ ਬਹੁਤ ਵਧੀਆ ਲੱਗਦਾ, ਉਹ ਪਲੀਜ਼ ਤੁਸੀਂ ਉਹ ਸੁਣਾ ਦਿਓ ਤੇ ਆਪਾਂ ਸਾਰੇ ਵੀਵਰਸ ਨੂੰ, ਮੈਂ ਆਪਣੇ ਨੂੰ ਸੁਣਾਉਣਾ ਚਾਹੁੰਦਾ ਹਾਂ।
ਹੋ ਪੱਥਰਾਂ ਦੇ ਵਾਂਗੂ ਹੁੰਦਾ ਯੇਰਾ ਜੱਟ ਦਾ, ਪੱਥਰਾਂ ਦੇ ਵਾਂਗੂ ਹੁੰਦਾ ਯੇਰਾ ਜੱਟ ਦਾ, ਕਹਿੰਦੇ ਹੁੰਦਾ ਡਾਂਗ ਉੱਤੇ ਡੇਰਾ ਜੱਟ ਦਾ। ਹੋ ਕਹਿੰਦੇ ਹੁੰਦਾ ਡਾਂਗ ਉੱਤੇ ਡੇਰਾ ਜੱਟ ਦਾ। ਮੇਲਿਆਂ 'ਚ ਗੇੜੇ ਕੱਢੇ ਘੁੰਮ ਘੁੰਮ ਕੇ, ਕੋਕੇ ਵਾਲੀ ਡਾਂਗ ਰੱਖੇ ਚੁੰਮ ਚੁੰਮ ਕੇ। ਆ ਕੰਨੀਦਾਰ ਚਾਦਰਾ ਹੈ ਸੁੱਚੇ ਪੱਟ ਦਾ, ਕਹਿੰਦੇ ਹੁੰਦਾ ਡਾਂਗ ਉੱਤੇ ਡੇਰਾ ਜੱਟ ਦਾ, ਕਹਿੰਦੇ ਹੁੰਦਾ ਡਾਂਗ ਉੱਤੇ ਡੇਰਾ ਜੱਟ ਦਾ।
ਕਿਆ ਬਾਤ ਹੈ।
ਪਹਿਲਾ ਕੰਮ ਵੈਲੀਆਂ ਨੇ ਵੈਲ ਕੱਢਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ।
ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ। ਤੇਰਾ ਨੀ ਕਸੂਰ ਗੋਰੇ ਰੰਗ ਦਾ ਕਸੂਰ, ਤੇਰਾ ਨੀ ਕਸੂਰ ਗੋਰੇ ਰੰਗ ਦਾ ਕਸੂਰ, ਸਹੁੰ ਰੱਬ ਦੀ ਖੜੀ ਤੂੰ ਲੱਗੇ ਖਿੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਕਿਆ ਬਾਤ ਆ।
ਉਹ ਮੋਢੇ ਤੋਂ ਤਿਲਕਦਾ ਜਾਵੇ, 17 ਵਾਲ ਖਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨ੍ਹਦਾ ਜਿਊਣੇ ਮੋੜ ਵਾਲੀ ਨੀ। ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨ੍ਹਦਾ ਜਿਊਣੇ ਮੋੜ ਵਾਲੀ ਨੀ। ਜਿਹਦੀ 25 ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਜਿਹਨੂੰ ਡੀਸੀ ਵੀ ਸਲੂਟ ਕਹਿੰਦੇ ਮਾਰਦਾ, ਡੀਸੀ ਵੀ ਸਲੂਟ ਕਹਿੰਦੇ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਤਾ। ਤੂੰ ਨੀ ਬੋਲਦੀ, ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਯਾਰ ਬੋਲਦਾ।
ਮੋਢੇ ਤੋਂ ਤਿਲਕ।